ਦਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੀਤੀ ਰਾਤ ਮਰੀਜ਼ ਦੇ ਪਰਿਵਾਰਕ ਮੈਂਬਰ ਅਤੇ ਹਸਪਤਾਲ ਸਟਾਫ ਹੋਏ ਗੁੱਥਮ ਗੁੱਥੀ ਮਾਮਲਾ ਪੁਜਾ ਪੁਲਿਸ ਕੋਲ ਸੀ ਦੇਖ ਰਹੇ ਤਸਵੀਰਾਂ ਬਠਿੰਡਾ ਸਰਕਾਰੀ ਹਸਪਤਾਲ ਦੀਆਂ ਜਿੱਥੇ ਕਿ ਬੀਤੀ ਰਾਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਦੇ ਸਿਕਿਉਰਿਟੀ ਸਟਾਫ ਦੇ ਵਿੱਚ ਗੁੱਥਮ ਗੁੱਥੀ ਹੋ ਗਏ ਅਤੇ ਆਪਸ ਦੇ ਵਿੱਚ ਕਾਫੀ ਦੇਰ ਤੱਕ ਇਹ ਹੰਗਾਮਾ ਚੱਲਦਾ ਰਿਹਾ ਮਿਲੀ ਜਾਣਕਾਰੀ ਮੁਤਾਬਕ ਇੱਕ ਮਰੀਜ਼ ਨੂੰ ਦਾਖਲ ਕਰਵਾਉਣ ਆਏ ਉਸ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਬਾੜ ਦੇ ਵਿੱਚ ਰੁਕਣ ਨੂੰ ਲੈ ਕੇ ਸਿਕਿਉਰਿਟੀ ਗਾਰਡਾਂ ਦੇ ਨਾਲ ਬਹਿਸ ਹੋ ਗਈ ਜਿਸ ਤੋਂ ਬਾਅਦ ਬਹਿਸ ਇੰਨੀ ਵੱਧ ਗਈ ਕਿ ਦੋਨੇ ਪੱਖਾਂ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ ਤੇ ਜਿਸ ਤੋਂ ਬਾਅਦ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਿਕਿਉਰਿਟੀ ਗਾਰਡਾਂ ਤੇ ਸ਼ਰਾਬ ਪੀ ਕੇ ਡਿਊਟੀ ਕਰਨ ਅਤੇ ਡੰਡੇ ਮਾਰਨ ਦੇ ਦੋਸ਼ ਲਗਾਏ ਗਏ ਹਨ ਦੂਜੇ ਪਾਸੇ ਇਸ ਮਾਮਲੇ ਤੇ ਸਿਕਿਉਰਿਟੀ ਸਟਾਫ ਦੇ ਵੱਲੋਂ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਗਿਆ ਕਿ ਉਹਨਾਂ ਵੱਲੋਂ ਜਾਦਾ ਲੋਕਾਂ ਨੂੰ ਬਾੜ ਦੇ ਵਿੱਚ ਖੜਨ ਲਈ ਮਨਾ ਕੀਤਾ ਗਿਆ ਸੀ ਅਤੇ ਜਿਸ ਦੇ ਚੱਲਦੇ ਇਹ ਬਹਿਸ ਵੱਧ ਗਈ ਅਤੇ ਬਹਿਸ ਇੱਥੋਂ ਤੱਕ ਪਹੁੰਚ ਗਈ ਕਿ ਇਹ ਲੋਕ ਹੱਥੋਂ ਪਾਈ ਤੇ ਉਤਾਰੂ ਹੋ ਗਏ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੇ ਚੌਂਕੀ ਸਿਵਲ ਹਸਪਤਾਲ ਦੇ ਇੰਚਾਰਜ ਦਾ ਕਹਿਣਾ ਹੈ ਕਿ मामले दी गहराई ਨਾਲ ਪੜਤਾਲ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਹੋਇਆ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ ਬੱਲਾ ਲਾ ਜੀ ਕਿ ਕੱਲ੍ਹ ਸੀ ਰਾਤ ਤਕਰੀਬਨ 10:30 11 ਵਜੇ ਦੇ ਕਰੀਬ ਅਸੀਂ ਮੇਰੇ ਪਤੀਜੇ ਨੂੰ ਹਸਪਤਾਲ ਵਿੱਚ ਲੈ ਕੇ ਆਏ ਸੀ ਜਿਸ ਤੇ ਡਾਕਟਰ ਮੈਡਮ ਡਾਕਟਰ ਨੇ ਉਹਨੂੰ ਡ੍ਰਿਪ ਲਗਾਉਣ ਵਾਸਤੇ ਕਿਹਾ ਸੀ ਅਸੀਂ ਅਮਰ ਜੀ ਐਨਸੀ ਬਾਰਡ ਦੇ ਵਿੱਚ ਡ੍ਰਿਪ ਲਗਵਾ ਰਹੇ ਸੀ ਕਿਉਂਕਿ ਤੜਫਦਾ ਜ਼ਿਆਦਾ ਸੀਗਾ ਤੇ ਇਸ ਕਰਕੇ ਇੱਕ ਜਨੇ ਨੇ ਬਾਹ ਫੜੀ ਹੋਈ ਸੀ ਦੋ ਜਨੇ ਨੇ ਇਹਨਾਂ ਨੂੰ ਫੜਿਆ ਹੋਇਆ ਸੀ ਉਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਆਇਆ ਜਿਹਦੇ ਵਰਦੀ ਪਾਈ ਹੋਈ ਸੀ ਸਾਨੂੰ ਨਹੀਂ ਪਤਾ ਉਹ ਸਿਕਿਉਰਟੀ ਗਾਰਡ ਹੈ ਕਿ ਪੁਲਿਸ ਮੁਲਾਜ਼ਮ ਹੈ ਉਹਦੇ ਆ ਕੇ ਸਾਨੂੰ ਕਿਹਾ ਕਿ ਬਾਹਰ ਚੱਲੋ ਅਸੀਂ ਕਿ ਭਾਈ ਸਭ ਅਸੀਂ ਡ੍ਰਿਪ ਲਗਵਾ ਦਈਏ ਤਾਂ ਇਸ ਤੋਂ ਬਾਅਦ ਅਸੀਂ ਬਾਹਰ ਚਲੇ ਜਾਵਾਂਗੇ ਕਹਿੰਦਾ ਡ੍ਰਿਪ ਮੇਰੀ ਜ਼ਿੰਮੇਵਾਰੀ ਹੈ ਮੈਂ ਲਗਵਾਉਂਗਾ ਕਿਉਂਕਿ ਉਹਦੀ ਡ੍ਰਿੰਕ ਇੰਨੀ ਕੀਤੀ ਹੋਈ ਸੀ ਉਹਦੇ ਪੈਰ ਥੱਲੇ ਨਹੀਂ ਲੱਗਦੇ ਸੀ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਮੈਂ ਖਤ ਤੈਨੂੰ ਇੰਨੀ ਦਾਰੂ ਪੀਤੀ ਹੋਈ ਹੈ ਤੂੰ ਬੋਤਲ ਕੀ ਲਵਾ ਦੇਗਾ ਸਾਡੇ ਪੇਸ਼ੈਂਟ ਨੂੰ ਮਾਰੇਗਾ ਇਹਸ ਤੋਂ ਖਫਾ ਹੋ ਕੇ ਸਾਡੇ ਤੇ ਸਾਡੇ ਤੇ ਉਸਨੇ ਬਾਰ ਕੀਤਾ ਅਤੇ ਤਿੰਨ ਚਾਰ ਚਾਰ ਪੰਜ ਸੱਤ ਹੀ ਹੋਰ ਬੁਲਾ ਲਏ ਜਿਹੜੇ ਕਿ ਲਾਠੀਆਂ ਸੋਟੀਆਂ ਲੈ ਕੇ ਆ ਗਏ ਵਿੱਚੇ ਪੇਸ਼ੈਂਟ ਵਿੱਚੇ ਸਾਨੂੰ ਵਿੱਚੇ ਮੇਰੇ ਬੇਟੇ ਨੂੰ ਮੇਰੇ ਭਰਾ ਨੂੰ ਕਿ ਲੇਡੀਆਂ ਤੱਕ ਵੀ ਨਹੀਂ ਉਹਨਾਂ ਨੇ ਛੱਡੇ ਡਾਂਗਾ ਮਾਰ ਮਾਰ ਕੇ ਡਾਂਗਾ ਮਾਰ ਮਾਰ ਕੇ ਸਾਡਾ ਬੁਰਾ ਹਾਲ ਕਰਤਾ ਮੇਰੇ ਭਤੀਜੇ ਨੂੰ ਜਿਹੜਾ ਪੇਸ਼ੈਂਟ ਸੀ ਐਮਰਜੈਂਸੀ ਬਾਰਡ ਦੇ ਵਿੱਚ ਦਾਖਲ ਸੀ ਉਹਦੀ ਗਲੂਕੋਜ਼ ਵਾਲੀ ਬੋਤਲ ਦੀ ਪੈਪ ਤੋੜ ਕੇ ਬਲੱਡ ਸਾਰਾ ਡੁੱਲਦਾ ਸੀਗਾ ਕੜੀਸ ਕੇ ਆ ਚੌਂਕੀ ਦੇ ਵਿੱਚ ਮੁੱਦਾ ਪਾ ਕੇ ਕੁੱਟਿਆ ਜਿਹੜੀਆਂ ਉਹਦੀਆਂ ਟੂਹਾਂ ਤੇ ਸੱਟਾਂ ਹੈਗੀਆਂ ਮੁੱਦਾ ਪਾ ਕੇ ਕੁੱਟਿਆ ਫਿਰ ਜਾ ਕੇ ਮੈਂ ਉੱਤੇ ਬੈਠਾ ਫਿਰ ਫਿਰ ਜਾ ਕੇ ਛੱਡਿਆਗਾ ਤੇ ਇੰਨੀ ਡਰਿੰਕ ਕੀਤੀ ਹੋਈ ਸੀ ਉਹਨਾਂ ਦੀ ਕਿ ਇਹ ਤੱਕ ਕੱਲ ਕਤਲੇਆ ਵੀ ਕਰਦੇ ਸਾਡਾ ਸੀ ਤਾਂ ਮੰਗਾਏ ਕਹਿੰਦੇ ਜੀ ਵੀ ਮਲਾਜਾ ਕਰਵਾ ਕੇ ਉਹਨਾਂ ਦੇ ਬਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਚਾਹੇ ਉਹ ਸਕਿਉਰਿਟੀ ਗਾਰਡ ਹੈ ਚਾਹੇ ਉਹ ਪੁਲਿਸ ਮੁਲਾਜ਼ਮ ਹੈ ਅਮਨਦੀਪ ਸਿੰਘ ਜੀ ਸਤਿ ਕੋਲ ਲੋਕ ਕਿੰਨਾ ਤੋਂ ਜੋਰ ਬੁਟੀ ਦੀ ਦਾ ਕੰਮ ਕੀਤਾ ਮੈਂ ਡਿਊਟੀ ਐਮਰਜੈਂਸੀ 'ਚ ਸੀਗੇ ਜੀ ਤੇ ਜਿਆਦਾ ਰਸ਼ ਹੋਣ ਕਰਕੇ ਮੈਂ ਮੁੰਡਾ ਤਾਂ ਇੱਕ ਵਾਰਚੋਂ ਹੋਰ ਮਗਾਲਿਆ ਜੀ ਆਪਦੇ ਕੋਲੇ ਮੈਂ ਬਾਹਰ ਖੜ ਗਿਆ ਮੈਨੂੰ ਰੋਟੀ ਦੀ ਇਹ ਮੁੰਡਾ ਅੰਦਰ ਜਾਵੜਾ ਜੀ ਤੇ ਉਹਨਾਂ ਨੇ ਕਹਿਣ ਲੱਗਿਆ ਵੀ ਵੀਰ ਜੀ ਤੁਸੀਂ 7-8 ਜਣੇ ਹੋ ਇੱਕ ਜਣਾ ਰੋ ਨਾਲ ਵੱਤੋ ਦੋ ਹੋਰ ਜਣੇ ਰਹਿ ਜੋ ਜੇ ਤੁਹਾਨੂੰ ਕੋਈ ਹੈਲਪੀ ਲੋੜ ਆ ਤਾਂ ਮੈਂ ਖੜ ਜਾਂਦਾ ਵੀ ਇਦਾਂ ਨਹੀਂ ਕਰਨਾ ਉਹ ਸਟਾਫ ਦੇ ਨਾਲ ਵੀ ਬਹੁਤ ਬਦਤਮੀਜ਼ੀ ਕਰ ਰਹੇ ਸੀਗੇ ਗਾਲਾਂ ਗੂਲਾਂ ਕੱਢੀਆਂ ਸਟਾਫ ਨੂੰ ਫਿਰ ਅਸੀਂ ਆਖਿਆ ਵੀ ਇੰਦਾਂ ਨਾ ਤੁਸੀਂ ਬੋਲੋ ਤੁਸੀਂ ਸਟਾਫ ਨੂੰ ਇਹ ਅਸੀਂ ਵੀ ਡਿਊਟੀ ਤੇ ਖੜੇ ਇਹ ਵੀ ਵਿਚਾਰੇ ਤੁਹਾਡੀ ਸੇਵਾ ਕਰ ਰਹੇ ਆ ਡਿਊਟੀ ਕਰ ਰਹੇ ਆ ਤੁਹਾਡੇ ਲਈ ਤੇ ਉਹ ਇੰਨਾ ਕਹਿਣ ਤੇ ਤੁਸੀਂ ਕੌਣ ਆ ਫਿਰ ਇਹਦੇ ਠੁੱਡਾ ਮਾਰਿਆ ਫਿਰ ਇਹਦੇ ਲੱਪੜ ਮਾਰਿਆ ਫਿਰ ਇਹਨੇ ਚ ਮੈਂ ਗਿਆ ਮਸਵੀ ਮਾਰ ਕਿਉਂ ਰਹੇ ਆ ਫਿਰ ਸਾਡੂੰ ਕੁੱਟਿਆ ਹੀ ਉਹਨਾਂ ਨੇ ਸਾਡੀਆਂ ਵਰਦੀਆਂ ਪਾੜਦੀਆਂ ਫਿਰ ਅਸੀਂ ਮੁਲਾਜ਼ਮ ਹੋਰ ਚੌਂਕੀ ਤੋਂ ਸੱਦਣ ਗਏ ਜੀ ਤਾਂ ਉਹਨਾਂ ਨਾਲ ਵੀ ਧੱਕਾਸ਼ਾਹੀ ਕਰੀ ਫਿਰ ਇੱਕ ਘਟੋ ਘਟ 25 30 ਜਣੇ ਦੇ ਕਰੀਬ ਹੋ ਗਏ ਜੀ ਹੋਰ ਬੰਦੇ ਆ ਗਏ ਸ ਛੱਡਣਾ ਮੁਲਾਜ਼ਮਾਂ ਨਾਲ ਵੀ ਛੱਡਣਾ ਚੌਂਕੀ 'ਚ ਬੁਲਾਇਆ ਗੁਰਮੀਲ ਸਿੰਘ ਨਾਲ ਵੀ ਬਹੁਤ ਧੱਕਾ ਕੀ ਕਰੀ ਉਹਦੇ ਸੱਟਾ ਸੁੱਟਾ ਮਾਰੀਏ ਜੀ 9:00 ਵਜੇ ਆ ਉਹਦੇ ਜੀ ਮੰਨ ਕੇ ਜਾਦੇ ਮੰਗ ਸਰ ਤੇ ਅਸੀਂ ਇਹੀ ਕਰਦੇ ਆ ਵੀ ਜਿਹੜੀ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਸਰਕਾਰ ਵੱਲੋਂ ਤੇ ਇਹ ਡਾਕਟਰ ਸਾਹਿਬ ਸਾਰੇ ਸੇਵਾ ਲਈ ਬੈਠੇ ਆ ਲੋਕਾਂ ਲਈ ਬੈਠੇ ਆ ਤੇ ਇਹਨਾਂ ਦੀ ਵਿਚਾਰਿਆਂ ਦੀ ਕੋਈ ਵੀ ਰਾਖੀ ਹੋਣੀਗੀ ਹਾਂ ਮੇਰਾ ਨਾਮ ਅਜੀਤਪਾਲ ਸਿੰਘ ਜੀ ਐਸਐਮ ਚਾਰ ਚੌਂਕੀ ਸਿਵਲ ਹਸਪੀਟਲ ਬਟਿੰਡਾ ਰਾਤ ਕੋਈ ਅਰਸ਼ ਗਰਗ ਨਾਂ ਦਾ ਕੋਈ ਪੇਸ਼ੈਂਟ ਆਇਆ ਸੀਗਾ ਤੇ ਕੋਈ ਵੀੜ ਤਲਾਬ ਹੀ ਮੈਨੂੰ ਪਤਾ ਲੱਗਿਆ ਕੋਈ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੋਈ ਜੈਂਟਸ ਆਏ ਸੀ ਕੋਈ ਉਹਨਾਂ ਦੀ ਮੈੜੀ-ਮੁੜੀ ਸੈੱਲ ਲੈਣ ਪਿੱਛੇ ਕੋਈ ਆਪਸ ਵਿੱਚ ਟਕਰਾਰ ਵਾਜੀ ਹੋ ਗਈ ਸੀ ਤੇ ਉਹ ਮੈਂ ਪੜਤਾਲ ਕਰਦਾ ਫਿਰਦਾ ਤੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆ ਤੇ ਦੂਸਰੇ ਵੀ ਕਹਿੰਦੇ ਆ ਵੀ ਸਾਡੇ ਵੀ ਟੱਕ ਮਾਰ ਕਿਤੇ ਹੋਏ ਗਏ ਨੇ ਵੀ ਸਭ ਹਸਾ ਲਓ ਵੀ ਚਲੋ ਸਾਰੀ ਪੜਤਾਲ ਕਰਾਂਗੇ ਦੇਖ ਜਿਹਦਾ ਵੀ ਕਸੂਰ ਹੋਊਗਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ ਪਰ ਇਹਦੇ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਜਿਹੜਾ ਸਕਿਉਰਟੀ ਵਾਲੇ ਸੀ ਉਹ ਕੋਈ ਸ਼ਰਾਬੀ ਬੀਤੀ ਸੀਗੀ ਨਹੀਂ ਸਕਿਉਰਟੀ ਵਾਲੇ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਇਹ ਨਾ ਪ੍ਰਾਈਵੇਟ ਬੰਦੇ ਕੋਈ ਵੀਡੀਓ ਬਣਾਉਣ ਲੱਗੇ ਸੀ ਵਿੱਚ ਆ ਕੇ ਹਸਪੀਟਲ ਅੰਦਰ ਆਪਾਂ ਜਿੱਥੇ ਪੇਸ਼ੈਂਟ ਦਾ ਡਾਕਟਰ ਸਾਹਿਬ ਇਲਾਜ ਕਰਦੇ ਆ ਤਾਂ ਉੱਥੇ ਆਪਾਂ ਜੇ ਹਜੂਮ ਇਕੱਠਾ ਹੋ ਕੇ ਜਾਊਗਾ ਉਹ ਡਾਕਟਰ ਸਾਹਿਬ ਵੀ ਇਹ ਚੀਜ਼ ਕਹਿੰਦੇ ਨੇ ਵੀ ਉੱਥੇ ਜਾਣਾ ਮਨਾ ਹੁੰਦਾ ਕਿਉਂਕਿ ਉੱਥੇ ਮਤਲਬ ਪੇਸ਼ੈਂਟ ਦਾ ਇਲਾਜ ਹੋ ਰਿਹਾ ਹੈ ਉਹਨਾਂ ਨੇ ਕਿਹਾਣਾ ਵੀ ਤੁਸੀਂ ਜਿਹੜੇ ਭਾਈ ਫालतू ਬੰਦੇ ਇੱਕ ਦੋ ਬੰਦੇ ਇਹਨਾਂ ਦੇ ਬਾਸ਼ਪੂਲੇ ਖੜਜੋ ਬਾਕੀ ਬੰਦੇ ਬਾਹਰ ਜਾਓ ਸਰ ਮੈਡੀਕਲ ਵੀ ਕਰਾਇਆ ਕਿ ਨਹੀਂ ਉਹਨਾਂ ਨੇ ਨਹੀਂ ਉਹਨਾਂ ਨੇ ਕੀਤਾ ਉਹ ਪੜਤਾਲ ਕਰਾਂਗੇ ਸਾਰਾ ਕੁਝ ਵੇਖਾਂਗੇ ਸਾਰਾ ਕੁਝ ਪੁੱਛਾਂਗੇ ਸਰ ਕਿੰਨੇ ਘੰਟੇ ਦੀ ਜਰੂਰਤ ਹੁੰਦਾ ਪਾਉਣਾ ਵੀ ਮੈਡੀਕਲ ਉਹ ਕਰਾਈ ਜਾਂਦੇ ਆ ਅਸੀਂ ਹੁ ਅਸੀਂ ਰਾਤ ਦੇ ਲੱਗੇ ਪਏ ਆ ਕੋਈ ਬਿਆਨ ਵਗੈਰਾ ਦਰਜ ਹੋਇਆ ਉਹ ਕਰਾਂ ਹਾਂ ਲਿਖਾਂਗੇ ਸਾਰਾ ਹੁਣ ਜਿਹੜੇ ਕੋਈ ਰੁਕੇ ਬਰਖਾ ਜਾਣਦੇ ਆ ਅਸੀਂ ਉਹ ਰੁਕੇ ਹਾਸਲ ਕਰਦੇ ਆ ਜੋ ਵੀ ਬਣਦੀ ਕਾਰਵਾਈ ਸਹੀ ਕਰਾਂਗੇ ਬਿਲਕੁਲ